ਅਚਾਨਕ 7 ਮੈਂਬਰੀ ਕਮੇਟੀ ਗਾਇਬ ਜਿਹੀ ਹੋਈ ਨਜ਼ਰ ਆ ਰਹੀ ਹੈ। 7 ਮੈਂਬਰੀ ਕਮੇਟੀ ਦੀ ਮੀਟਿੰਗ ਜਿਹੜੀ ਕਿ 11 ਤਰੀਕ ਨੂੰ ਹੋਣੀ ਸੀ, ਉਹ ਨਹੀਂ ਹੋਈ ਔਰ ਉਸ ਤੋਂ ਬਾਅਦ ਉਸ ਤਰੀਕ ਨੂੰ ਹੁਣ ਅੱਗੇ ਪਾ ਦਿੱਤਾ ਗਿਆ, ਯਾਨੀ ਕਿ 13 ਤਰੀਕ ਨੂੰ। 13 ਤਰੀਕ ਨੂੰ ਇਹ ਮੀਟਿੰਗ ਹੋਵੇਗੀ। ਇਸ ਬਾਰੇ ਮੀਡੀਆ ਰਿਪੋਰਟਸ ਦੇ ਵਿੱਚ ਜਾਣਕਾਰੀ ਸਾਂਝੀ ਕੀਤੀ ਗਈ ਹੈ। ਦੱਸ ਦਈਏ ਕਿ 7 ਮੈਂਬਰੀ ਕਮੇਟੀ SGPC ਪ੍ਰਧਾਨ ਐਡਵੋਕੇਟ ਹਰਜਿੰਦਰ ਸਿੰਘ ਧਾਮੀ ਦੀ ਅਗਵਾਈ ਦੇ ਵਿੱਚ ਹੋਣੀ ਸੀ, ਜਿਸ ਕਮੇਟੀ ਨੇ ਨਿਗਰਾਨੀ ਕਰਨੀ ਸੀ ਅਕਾਲੀ ਦਲ ਦੀ ਭਰਤੀ ਪ੍ਰਕਿਰਿਆ ਦੇ ਉੱਤੇ, ਉਸ ਕਮੇਟੀ ਦੀ ਮੀਟਿੰਗ ਹੁਣ 13 ਤਰੀਕ ਨੂੰ ਹੋਣ ਜਾ ਰਹੀ ਹੈ। ਇਹ ਤਬਦੀਲ ਕਿਉਂ ਹੋਇਆ ਸਮਾਂ, ਇਹਦੇ ਉੱਤੇ ਵਿਚਾਰ ਹੋਣਾ ਜ਼ਰੂਰੀ ਹੈ, ਕਿਉਂਕਿ ਪਿਛਲੀ ਵਾਰ ਜਦੋਂ ਮੀਟਿੰਗ ਹੋਈ ਸੀ ਤੇ ਉਸ ਦੇ ਵਿੱਚ ਇਹ ਫੈਸਲਾ ਕੀਤਾ ਗਿਆ ਸੀ ਕਿ ਅਗਲੀ ਮੀਟਿੰਗ ਦੇ ਵਿੱਚ ਕਾਰਜਕਾਰੀ ਪ੍ਰਧਾਨ ਬਲਵਿੰਦਰ ਸਿੰਘ ਭੂੰਦੜ ਨੂੰ ਬੁਲਾਇਆ ਜਾਵੇਗਾ ਔਰ ਉਸ ਮੀਟਿੰਗ ਦੇ ਵਿੱਚ ਬਲਵਿੰਦਰ ਸਿੰਘ ਭੂੰਦੜ ਜਿਹੜੇ ਨੇ ਉਹ ਉਮੀਦ ਹੈ ਕਿ ਸ਼ਿਰਕਤ ਕਰਨਗੇ। ਹੁਣ ਜੋ ਜਾਣਕਾਰੀ ਸਾਹਮਣੇ ਆ ਰਹੀ ਹੈ ਉਸ ਮੁਤਾਬਕ ਬਲਵਿੰਦਰ ਸਿੰਘ ਭੂੰਦੜ ਨੇ 12 ਤਰੀਕ ਯਾਨੀ ਕਿ ਅੱਜ ਦੀ ਤਰੀਕ ਦਾ ਹਵਾਲਾ ਦਿੰਦਿਆਂ ਕਿਹਾ ਕਿ ਉਹਨਾਂ ਨੇ ਸਰਦਾਰ ਸੁਖਬੀਰ ਸਿੰਘ ਬਾਦਲ ਦੀ ਬੇਟੀ ਦੇ ਵਿਆਹ ਦੇ ਵਿੱਚ ਸ਼ਿਰਕਤ ਕਰਨੀ ਹੈ, ਜਿਸ ਕਾਰਨ ਉਹ ਇਸ ਮੀਟਿੰਗ ਦੇ ਵਿੱਚ ਸ਼ਾਮਿਲ ਨਹੀਂ ਹੋ ਸਕਣਗੇ। ਇਸ ਵਾਸਤੇ ਇਹ ਤਰੀਕ ਜਿਹੜੀ ਆ ਉਹ ਅੱਗੇ ਪਾ ਦਿੱਤੀ ਗਈ ਹੈ, 13 ਤਰੀਕ ਜਿਹੜੀ ਆ ਉਹ ਕਰ ਦਿੱਤੀ ਗਈ ਹੈ। ਹੁਣ 13 ਤਰੀਕ ਨੂੰ ਵੇਖਣਾ ਹੋਵੇਗਾ ਕਿ ਕੀ ਇਹ ਮੀਟਿੰਗ ਹੁੰਦੀ ਹੈ। ਹਾਲਾਂਕਿ ਬੜੀਆਂ ਤਕਰੀਰਾਂ ਇਹ ਵੀ ਦਿੱਤੀਆਂ ਜਾ ਰਹੀਆਂ ਨੇ ਕਿ ਇਹ ਮੀਟਿੰਗ 13 ਨੂੰ ਵੀ ਨਹੀਂ ਹੋਵੇਗੀ ਸ਼ਾਇਦ, ਪਰ ਵੇਖਣ ਵਾਲੀ ਗੱਲ ਹੈ ਇਸ ਮੀਟਿੰਗ ਨੂੰ ਕਿੱਥੇ ਤੱਕ ਐਕਸਟੈਂਡ ਕੀਤਾ ਜਾਂਦਾ ਜਾਂ ਫਿਰ ਇਹ ਕੱਲ੍ਹ ਹੀ ਹੋ ਜਾਂਦੀ ਹੈ ਮੀਟਿੰਗ, ਔਰ ਜੇ ਹੁੰਦੀ ਹੈ ਮੀਟਿੰਗ ਤਾਂ ਫਿਰ ਕੀ ਇਹ 'ਚ ਫੈਸਲਾ ਲਿਆ ਜਾਂਦਾ, ਕਿਉਂਕਿ ਸਵਾਲ ਬਹੁਤ ਸਾਰੇ ਖੜ੍ਹੇ ਹੋ ਰਹੇ ਆ। ਨਾਲ ਨਾਲ ਇਹ ਵੀ ਕਿਹਾ ਜਾ ਰਿਹਾ ਕਿ ਜੇ ਤੁਸੀਂ ਫੈਸਲਾ ਹੀ ਲੈਣਾ ਆ, ਕਿਸੇ ਫੈਸਲੇ ਤੇ ਪਹੁੰਚਣਾ ਹੀ ਹੈ, ਤੇ ਫੈਸਲਾ ਤਾਂ ਬੜਾ ਸਿੰਪਲ ਤਰੀਕੇ ਦੇ ਨਾਲ ਵੀ ਲਿਆ ਜਾ ਸਕਦਾ ਬਗੈਰ ਤਰੀਕਾਂ ਅੱਗੇ ਪਾਏ। ਇਹ ਵੀ ਤਕਰੀਰਾਂ ਕਿਤੇ ਨਾ ਕਿਤੇ ਦਿੱਤੀਆਂ ਜਾ ਰਹੀਆਂ। ਖੈਰ, ਵਿਸਥਾਰਪੂਰਵਕ ਆਉਣ ਵਾਲੇ ਕੱਲ੍ਹ ਨੂੰ ਪਤਾ ਲੱਗੇਗਾ ਕੀ ਹੋਵੇਗਾ। ਉਦੋਂ ਤੱਕ ਲਈ ਬਣੇ ਰਹੋ Oneindia Punjabi ਤੇ।